ਨਹੀਂ ਜਾਣੀਆਂ। ਜਦੋਂ ਤੂੰ ਉਹਦਾ ਗੇਅਰ ਬਦਲਣਾ ਆ, ਮਤਲਬ ਤੂੰ ਚਲਾਣਾ, ਇਹਨੂੰ ਕਿੱਦਾਂ ਚਲਾਏਂਗਾ?
ਸਰ, ਮਾਫ਼ ਕਰ ਦਿਓ ਇੱਕ ਵਾਰ।
ਲਿਆਓ ਇਹਦਾ ਕਾਗਜ਼ ਲਿਆਓ।
ਬਣਦਾ ਨਹੀਂ ਤੇ ਰੋਂਗ ਪਾਰ ਜਾਣ ਦਿਓ, ਪੇਪਰ ਚੈੱਕ ਕਰੋ। ਪਤਾ ਕੀ ਗੱਲ ਹੈ, ਇੱਧਰ ਛੋਟਾ ਬੱਚਾ ਤੁਸੀਂ ਨਾਲ ਭਾਲੇ ਦਾ, ਗਲਤ ਰਸਤੇ ਤੁਰੇ ਦੇ ਹੋ। ਲਿਆਓ, ਲਿਆਓ, ਕਰਾਓ ਚੈੱਕ ਕਰਾਓ।
ਅਸੀਂ ਗਲਤ ਕੰਮ ਨਹੀਂ ਕਰਨਾ, ਸਾਨੂੰ ਫੇਰੇ ਨਾਲ ਨਹੀਂ ਕੋਈ ਮਤਲਬ। ਅੱਗੇ ਇੱਕ ਬੰਦਾ ਬਹਾਣਾ, ਮਗਰ ਜਿੰਨੀਆਂ ਤੈਨੂੰ ਅਲਾਉਡ ਨੇ ਓਨੀਆਂ ਸਵਾਰੀਆਂ ਬਹਾ। ਠੀਕ ਹੈ ਨੀ ਗੱਲ? ਉਹ ਤੋਂ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਹਾਂਜੀ।
ਅਸਲ ਕਿੱਥੇ ਹੈ?
ਕਾਪੀ ਦਿੰਦੀ ਹੈ ਕੰਪਨੀ।
ਕਿਉਂ ਕਾਪੀ ਨਹੀਂ ਦਿੰਦੀ ਹੈ? ਤੇਰਾ ਲਾਇਸੈਂਸ?
ਹੈਗਾ।
ਉਹ ਦਿਖਾ। ਉਹ ਲਿਆ। ਕਾਪੀਆਂ ਕੀ ਕਰਨੀਆਂ ਨੇ, ਫੋਟੋ ਸਟੇਟ ਕੀ ਕਰਨੀ? ਲਾਇਸੈਂਸ ਹੈਗਾ ਤੁਹਾਡੇ ਕੋਲ? ਤੁਹਾਨੂੰ ਪਤਾ ਹੈ ਜਿਹੜੇ ਨਵੇਂ ਕਾਨੂੰਨ ਆਏ ਆ, ਇਹਦੇ ਬਾਰੇ ਪਤਾ ਹੈ? ਤੁਹਾਡੀ ਕਿੰਨੀ ਹੈ? ਹਾਂ, 16 ਸਾਲ ਤੋਂ ਉੱਪਰ ਜੇ ਲਾਇਸੈਂਸ ਬਣ ਜਾਂਦਾ ਹੈ, 500, 550 ਰੁਪਏ ਜਮ੍ਹਾਂ ਕਰਾ ਕੇ ਅਗਲੇ ਦਿਨ ਲਾਇਸੈਂਸ ਮਿਲ ਜਾਏਗਾ, ਠੀਕ ਹੈ ਨੀ? ਫਿਰ ਜਦੋਂ ਤੁਸੀਂ 18 ਦੇ ਹੋਵੋਗੇ, ਉਸ ਤੋਂ ਬਾਅਦ ਤੁਹਾਨੂੰ ਬਾਕੀ ਜਿਹੜੀਆਂ ਡਾਕੂਮੈਂਟ ਜਿਹੜੇ ਪੂਰੇ ਕਰਕੇ ਉਹ ਫਿਰ ਤੁਹਾਨੂੰ ਉਹ ਵੀ ਮਿਲ ਜਾਊਗਾ। ਪਰ 16 ਸਾਲ ਤੋਂ ਥੱਲੇ ਤੁਹਾਨੂੰ ਪਤਾ ਸਜ਼ਾ ਕਿੰਨੀ ਹੈ? ਪਤਾ ਹੈ ਨਾ? ਤੁਹਾਨੂੰ ਵੀ ਦੱਸਣਾ ਆ, ਪਿੰਡ ਵੀ ਦੱਸਣਾ ਆ, ਹੈ ਨੀ? ਹਾਂ, ਜੇ ਤੁਸੀਂ ਕਿਸੇ ਨੂੰ ਆਪਣੀ ਵਹੀਕਲ ਦੇ ਦਿੰਦੇ ਹੋ ਆਪਣਾ 16 ਸਾਲ ਦੇ ਬੱਚੇ ਨੂੰ, ਘੱਟ ਉਮਰ ਵਾਲੇ ਨੂੰ, ਤੇ ਉਹਦੇ ਤੇ ਤੇ ਕਾਰਵਾਈ ਹੋਣੀ ਹੋਣੀ ਹੈ, ਪਲੱਸ ਨਾਲ ਤੁਹਾਡੇ ਤੇ ਵੀ FIR ਹੋਣੀ, ਜਿਹਦੇ ਨਾਂ ਤੇ ਗੱਡੀ ਹੋਏਗੀ, ਠੀਕ ਹੈ ਨੀ? ਹਾਂ, ਇਹ ਬੱਬਰੀ ਬਾਈਪਾਸ ਇਹਨੂੰ ਕਹਿੰਦੇ ਆ ਜੀ, ਹਾਈਵੇ ਬਟਾਲਾ ਗੁਰਦਾਸਪੁਰ।
ਸਰ, ਕਾਫੀ ਵਾਰ ਪਹਿਲਾਂ ਵੀ ਚਲਾਨ ਕੀਤੇ ਗਏ, ਲੋਕ ਹਟ ਗਏ ਹੁੰਦੇ ਸ਼ਾਰਟਕਟ ਕਰਕੇ ਜਾਂ?
ਇਹ ਸ਼ਾਰਟਕਟ ਕਰਕੇ ਲੋਕੀ ਇਹ ਇੰਨੀ ਸਮਝ ਨਹੀਂ ਇਹ ਮਤਲਬ ਰੱਖਦੇ ਵੀ ਇਹ ਜੇ ਸ਼ਾਰਟਕਟ ਆ ਤੇ ਇੱਧਰ ਦੁਰਘਟਨਾ ਦਾ ਵੀ ਜਿਹੜਾ ਆ ਖਤਰਾ ਵੱਧਦਾ ਆ, ਕੋਈ ਸੱਟ ਫੇਟ ਲੱਗ ਸਕਦੀ ਆ, ਕਿਸੇ ਦਾ ਮੌਤ ਹੋ ਸਕਦੀ ਆ। ਇਸ ਕਰਕੇ ਇਸ ਗੱਲ ਨੂੰ ਨਹੀਂ ਸਮਝਦੇ। ਪਰ ਹੁਣ ਫਿਰ ਕਾਫੀ ਵੈਸੇ ਅੱਗੇ ਨਾਲੋਂ ਲੋਕਾਂ ਦੇ ਵਿੱਚ ਅਵੇਅਰਨੈਸ ਆਈ ਹੈ ਤੇ ਅਗਾਂਹ ਤੋਂ ਵੀ ਸਖਤੀ ਨਾਲ ਅਸੀਂ ਪੇਸ਼ ਆਵਾਂਗੇ।
ਕਾਫੀ ਉੱਥੋਂ ਧਾਰੀਵਾਲ ਜਾਂਦੇ ਜਿਹਨਾਂ ਓਵਰਲੋਡ ਸਵਾਰੀਆਂ ਪਾਈਆਂ ਹੁੰਦੀਆਂ ਜ਼ਿਆਦਾ।
ਉਹਨਾਂ ਦੇ ਵੀ ਦੋ ਤਿੰਨ ਆਪਾਂ ਤੁਹਾਡੇ ਸਾਹਮਣੇ ਵੀ ਚਲਾਨ ਕੀਤੇ ਆ ਤੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੇ ਪ੍ਰਧਾਨਾਂ ਨੂੰ ਵੀ ਦੱਸਿਆ ਆ ਵੀ ਅੱਗੇ ਸਿਰਫ ਇੱਕ ਡਰਾਈਵਰ ਹੋਏ, ਇੱਕ ਉਹਦੇ ਨਾਲ ਸਿਰਫ ਇੱਕ ਸਵਾਰੀ ਹੋਵੇ, ਮਗਰ ਜਿੰਨੀਆਂ ਉਹਨਾਂ ਨੂੰ ਅਲਾਉਡ ਨੇ ਸੱਤ ਜਾਂ ਸੱਤ ਸਵਾਰੀਆਂ, ਉਨੀਆਂ ਹੀ ਹੋਣ, ਵੱਧ ਨਾ ਹੋਣ। ਅੱਜ 20 ਤੋਂ 25 ਚਲਾਨ ਕੀਤੇ ਗਏ।
ਸਰ, ਕੋਈ ਅੰਡਰ ਏਜ ਕੋਈ ਬੱਚਾ ਕੋਈ ਅੱਜ?
ਅੰਡਰ ਏਜ ਇੱਧਰੋਂ ਨਹੀਂ ਕੋਈ ਮਿਲਿਆ ਤੇ ਉਧਰ ਅੰਡਰ ਏਜ ਵਾਸਤੇ ਅਸੀਂ ਨਾ ਜ਼ਿਆਦਾ ਸਕੂਲਾਂ ਕਾਲਜਾਂ ਦੇ ਵਿੱਚ ਵੀ ਆਪਣਾ ਸੈਮੀਨਾਰ ਲਗਾ ਕੇ ਉਹਨਾਂ ਨੂੰ ਦੱਸ ਰਹੇ ਹਾਂ ਸਾਰਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਵੀ ਦੱਸ ਰਹੇ ਹਾਂ ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਵੀ ਇਹਦੇ ਵਿੱਚ ਜਿਹੜੀ ਹੈ 25,000 ਰੁਪਈਆ ਜੁਰਮਾਨਾ ਹੈ, 3 ਸਾਲ ਦੀ ਸਜ਼ਾ ਆ ਤੇ ਇਹ ਕੰਮ ਜਿਹੜਾ ਹੈ ਨਾ ਕਰੋ। ਤੇ ਜਿਹੜਾ ਕੋਈ ਆਪਣਾ ਵਹੀਕਲ ਕਿਸੇ ਅੰਡਰ ਏਜ ਵਾਲੇ ਨੂੰ ਦਿੰਦਾ ਹੈ, ਉਹਦੇ ਤੇ ਵੀ ਕਾਰਵਾਈ ਨਾਲ ਜਿਹੜੀ ਹੈ ਹੁੰਦੀ ਹੈ।